ਇਸ ਵੇਲੇ ਦੀ ਵੱਡੀ ਖਬਰ ਪਟਿਆਲੇ ਤੋਂ ਦੱਸਣ ਜਾ ਰਹੇ ਹਾਂ। ਪਟਿਆਲਾ ਦੀ ਸਾਬਕਾ ਐਮਸੀ Seema Sharma ਦੇ ਘਰ ਦੇ ਬਾਹਰ ਕਾਰਪੋਰੇਸ਼ਨ ਮੁਲਾਜ਼ਮਾਂ ਵੱਲੋਂ ਕੂੜੇ ਦਾ ਢੇਰ ਅੰਦਰ ਤੇ ਬਾਹਰ ਸੁੱਟਿਆ ਗਿਆ। ਇਹ ਵੱਡਾ ਮਾਮਲਾ ਪਟਿਆਲੇ ਦਾ ਹੈ। ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਸਾਡੇ ਪੈਸੇ ਨਹੀਂ ਦਿੱਤੇ ਜਾਂਦੇ, ਉਦੋਂ ਤੱਕ ਇਹ ਕੂੜਾ ਨਹੀਂ ਚੱਕਿਆ ਜਾਵੇਗਾ। ਪਟਿਆਲੇ ਤੋਂ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ।
Seema Sharma ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ।
ਹਾਂਜੀ ਭਾਈ, ਅੱਜ ਉਰੇ ਜਿਹੜਾ ਕਿ ਕਰਿਆ ਜਾ ਰਿਹਾ ਸੰਘਰਸ਼ ਤੁਹਾਡੇ ਵੱਲੋਂ, ਕੀ ਰੀਜ਼ਨ ਹੈ ਜਿਹੜਾ ਕਿ Seema Sharma ਦੇ ਘਰ ਅੱਜ ਦੇਖਿਆ ਜਾ ਰਿਹਾ ਕੂੜਾ ਸੁੱਟ ਕੇ ਕੀਤਾ ਗਿਆ?
ਦੇਖੋ, ਅੱਜ ਜਿਹੜਾ Seema Sharma ਜਿਹੜੀ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈਗੀ ਹੈ, ਜਿਹੜਾ ਮਾਰਚ 2015 ਦੇ ਵਿੱਚ ਇਹਨਾਂ ਟੈਂਡਰ ਲਿੱਤਾ ਸੀਗਾ ਔਰ ਮਹਿਕਮੇ ਨੇ ਦਿੱਤਾ ਸੀ, ਔਰ ਸਾਡੇ ਮਾਰਚ 2015 ਤੋਂ ਲੈ ਕੇ ਜੂਨ 2018 ਤੱਕ ਦਾ ਜਿਹੜਾ ਟੈਂਡਰ ਹੈ ਇਹਨਾਂ ਕੋਲ ਰਿਹਾ। ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਸ ਤਰੀਕੇ ਨਾਲ ਆਪਣੀ ਡੀਸੀ ਰੇਟ ਸਾਲ ਦੇ ਵਿੱਚ ਦੋ ਵਾਰੀ ਵਧਦੀਆਂ ਨੇ, ਅੱਜ ਤੱਕ ਜਿਹੜਾ ਉਹਨਾਂ ਦਾ ਈਪੀਐਫ ਜਮ੍ਹਾਂ ਨਹੀਂ ਕੀਤਾ। ਘੱਟੋ ਘੱਟ ਵੀ ਜਿਹੜਾ ਈਪੀਐਫ ਹੈ ਲੱਖੋਂ ਨਾ ਕਰੋੜੋਂ ਰੁਪਏ ਜਿਹੜਾ ਈਪੀਐਫ ਪਿਆ ਸਾਡਾ ਪਟਿਆਲੇ ਦਾ ਓਨਲੀ ਸਮੂਹ ਮੁਲਾਜ਼ਮਾਂ ਦਾ, ਜਿਹੜੇ ਮਰਜ਼ੀ ਕੈਡਰ ਦੇ ਮੁਲਾਜ਼ਮ ਹੋਣ, ਚਾਹੇ ਸਿਪਾਹੀ, ਸੇਵਕ, ਸੀਵਰਮੈਨ, ਮਾਲੀ, ਬੇਲਦਾਰ,
ਕਿੱਥੇ ਚੱਕੇ?
ਵਾਟਰ ਸਪਲਾਈ ਵਾਲੇ, ਕਾਫੀ ਜਿਹੜੀ ਕੈਟਾਗਰੀ ਨੇ ਸਾਡੀ। ਦੂਸਰੀ ਜਿਹੜੀ ਗੱਲ ਕਰ ਰਹੇ ਸੀ, ਸਾਡੇ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਮੰਗਾਂ ਨੇ, ਸਭ ਕੋਈ ਪ੍ਰਮੋਸ਼ਨ ਦਾ ਕੰਮ ਹੈ, ਸਾਡੇ ਬਾਬਾ ਸਾਹਿਬ ਦਾ ਸਟੈਚੂ ਦਾ ਕੰਮ ਹੈ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, 7 ਮਾਰਚ 2024 ਦੇ ਵਿੱਚ ਉਹਦਾ ਟੈਂਡਰ ਹੋ ਚੁੱਕਿਆ 49,95,000 ਦਾ। ਵਰਕ ਆਰਡਰ ਦੇਤਾ, ਐਸਟੀਮੇਟ ਹੋ ਗਿਆ, ਠੇਕੇਦਾਰ ਆ ਗਿਆ, ਕੰਮ ਸ਼ੁਰੂ ਕਰ ਲਿਆ, ਹਾਂ ਵੀ ਕੰਮ ਸ਼ੁਰੂ ਹੋ ਗਿਆ। ਅੱਜ ਤੱਕ ਫਿਰ ਉਹ ਵਿੱਚ ਵਿਚਾਲੇ ਫੇਰ ਕਰ ਲਿਆ, ਇੱਕ ਸਾਲ ਹੋ ਗਿਆ ਜੀ। ਉਹਦਾ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਜਿਹੜਾ ਬਾਬਾ ਸਾਹਿਬ ਦਾ ਸਾਡਾ ਸਟੈਚੂ ਲੱਗਿਆ, ਕੱਲ੍ਹ ਨੂੰ ਕੋਈ ਐਸੀ ਮਿਸ ਹੈਪਨਿੰਗ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ? ਪ੍ਰਸ਼ਾਸਨ ਹੈ। ਲਊਗਾ ਜ਼ਿੰਮੇਵਾਰੀ ਪ੍ਰਸ਼ਾਸਨ, ਨਾ ਕੋਈ ਉੱਥੇ ਕੈਮਰਾ ਨਾ ਕੁਛ, ਕਿਉਂਕਿ ਉਹ ਸੰਵਿਧਾਨ ਰਚੇਤਾ ਨੇ ਭਾਰਤ ਦੇ। ਹੋਰ ਕਾਫੀ ਡਿਮਾਂਡਾਂ ਜਿਹੜੀਆਂ ਹੈਗੀਆਂ, ਜਿਹੜੀ ਹੈਗੀ ਆ।
ਇੱਕ ਨਿੱਜੀ ਜਿਹਾ ਕੁਐਸਚਨ ਹੀ ਸਮਝ ਲਓ ਜੀ, ਜਿਵੇਂ ਕਿ ਤਨਖਾਹਾਂ ਨੂੰ ਲੈ ਕੇ ਗੱਲ ਕਰੀਏ ਕੱਚੇ ਮੁਲਾਜ਼ਮਾਂ ਦੀ, ਦੇਖਿਆ ਜਾ ਰਿਹਾ ਜ਼ੀਰੋ ਗਰਾਊਂਡ ਤੇ ਕੰਮ ਵੀ ਕਰਦੇ ਨੇ, ਬਟ ਜਿੰਨੀ ਕੁ ਇਹ ਤਨਖਾਹਾਂ ਡਿਜ਼ਰਵ ਕਰਦੇ ਨੇ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਮਿਲਦੀਆਂ ਨੇ।
ਮੈਂ ਦੱਸਣਾ ਚਾਹੁੰਦਾ ਇਸ ਤੇ ਵੀਰ ਜੀ, ਦੇਖੋ ਅੱਜ ਗੱਲ ਕਰ ਲੈਂਦੇ ਆਪਾਂ ਹਰਿਆਣੇ ਦੀ, ਉਹਨਾਂ ਦੀ ਤਨਖਾਹ ਮੇਰੇ ਕੋਲ ਲੈਟਰ ਪਿਆ ਹਰਿਆਣੇ ਦਾ, 24,000 ਰੁਪਏ ਤਨਖਾਹ ਉਹਨਾਂ ਦੀ ਡੀਸੀ ਰੇਟ। ਗੱਲ ਕਰ ਲੈਂਦੇ ਆਪਾਂ ਚੰਡੀਗੜ੍ਹ ਯੂਟੀ ਦੀ, ਉਹਨਾਂ ਦਾ ਲੈਟਰ ਪਿਆ ਮੇਰੇ ਕੋਲ, ਉਹਨਾਂ ਦੀ ਜਿਹੜੀ ਤਨਖਾਹ ਨੇ ਉਹ ਕਰੀਬ 23,500 24,000 ਰੁਪਏ ਉਹਨਾਂ ਦੀ ਤਨਖਾਹ। ਦੇਖੋ ਪੂਰੇ ਹਿੰਦੁਸਤਾਨ ਦੀ ਗੱਲ ਕਰ ਲੈ, ਸਭ ਤੋਂ ਜ਼ਿਆਦਾ ਸੈਲਰੀ ਆ ਦਿੱਲੀ ਸਰਕਾਰ ਦੀ, ਦੂਸਰੇ ਨੰਬਰ ਤੇ ਪੰਜਾਬ ਗੌਰਮੈਂਟ ਆਉਂਦੀ ਹੈ ਜੀ। ਅੱਜ ਹਰਿਆਣਾ ਵੀ ਸਾਡੇ ਤੋਂ ਅੱਗੇ ਆ, ਇਹ ਯੂਪੀ ਵੀ ਅੱਗੇ ਆ, ਚੰਡੀਗੜ੍ਹ ਵੀ ਅੱਗੇ ਆ। ਸਾਡੇ ਨਾਲ ਇੰਨਾ ਵੱਡਾ ਵਿਤਕਰਾ ਕਿਉਂ ਉੱਠ ਲੈ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਦੇਖੋ ਸਰਕਾਰ ਕਿੰਨੀ ਸਾਡੇ ਨਾਲ ਪਾਲਿਸੀਆਂ ਚ ਬਣਾ ਰਹੀਆਂ ਨੇ, ਚੱਲ ਰਹੀਆਂ ਨੇ। ਸਾਥੀਓ, ਪਿਛਲੀ ਵਾਰੀ 381 ਰੁਪਏ ਉਹਨਾਂ ਨੇ 23/4 ਨੂੰ, 23/4 ਜਿਹੜਾ 25 ਨੂੰ ਲੈਟਰ ਜਾਰੀ ਕੀਤਾ ਹੈ ਕਿਰਤ ਵਿਭਾਗ ਵੱਲੋਂ।
ਤੁਸੀਂ ਦੱਸੋ ਮੈਨੂੰ, ਇੱਕ 381 ਰੁਪਏ ਦੇ ਕੀ ਕਰੂਗਾ? ਉਸ ਤੋਂ ਪਹਿਲੇ ਜਿਹੜੀ ਸਤੰਬਰ 'ਚ ਜਾਰੀ ਹੋਈ ਹੈ, ਉਹਨਾਂ ਦੀ 64 ਰੁਪਏ ਤਨਖਾਹ ਵਧਾਈ ਹੈ। ਕੀ ਖਾਊਗਾ ਜੀ, ਕੀ ਬੱਚਾ ਪੜ੍ਹਾਊਗਾ? ਉਸ ਤੋਂ ਪਹਿਲੇ ਜਿਹੜੇ ਲੈਟਰ ਜਾਰੀ ਕਰਿਆ ਜੁਲਾਈ 'ਚ, ਉਹਨਾਂ ਨੂੰ 96 ਰੁਪਏ ਵਧਾਈ ਹੈ। ਕਿੰਨਾ ਵੱਡਾ ਸ਼ੋਸ਼ਣ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ, ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਹੈ, ਸਾਡੀ ਜਿਹੜਾ ਸ਼ੋਸ਼ਣ ਸਾਡੇ ਸਮਾਜ ਦਾ, ਸਾਡੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਰੋਲ ਜਿਹੜਾ ਸਰਕਾਰਾਂ ਦਾ। ਉਹ ਕਿਉਂ? ਜਿਹੜੀ 23/6/2021 ਨੂੰ ਸਰਕਾਰ ਨੇ ਜੋ ਪਾਲਿਸੀ ਬਣਾਈ ਸੀਗੀ, ਅਸੀਂ ਡਿਮਾਂਡ ਰੱਖੀ ਸੀਗੀ ਵੀ ਇਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਸਾਡੇ ਉੱਪਰ ਰੋਸਟਰ ਲਾਗੂ ਕਰਤਾ ਜੀ ਸਾਡੇ ਉੱਪਰ। ਨਵੇਂ ਸਿਰੇ ਤੋਂ ਭਰਤੀ ਕੀਤੀ ਗਈ। ਫਿਰ ਸਰਕਾਰ ਨੇ ਹੁਣ ਲੇਟੈਸਟ ਲੈਟਰ ਜਾਰੀ ਕਰਤਾ, 16/5/2024 ਨੂੰ ਉਹ ਲੈਟਰ ਜਾਰੀ ਕਰਤਾ ਵੀ ਜਿਹੜਾ ਬੰਦਾ ਕੰਟਰੈਕਟ 10 ਸਾਲ ਹੋ ਚੁੱਕੇ ਨੇ, 10 ਸਾਲ ਹੋ ਚੁੱਕੇ ਨੇ, ਉਹ ਕੰਟਰੈਕਟ ਕੀਤਾ ਜਾਊਗਾ ਨਾ, ਸੋਰੀ, ਪੱਕਾ ਕੀਤਾ ਜਾਊਗਾ। ਸੋ ਮੈਂ ਇਹ ਭਰਾ ਬੈਠਾ ਸਾਡਾ, ਮੰਨ ਲਓ ਇਹ ਭਰਾ ਅੱਜ ਇਹਨਾਂ ਦੀ 45 ਪਲੱਸ ਹੈ। ਜਦੋਂ 10 ਸਾਲ ਬਾਅਦ ਇਹਨਾਂ ਭਰਾ ਦੀ ਜਿਹੜੀ ਉਮਰ ਹੈ ਕਿੰਨੀ ਹੋ ਗਈ ਅੱਜ? ਮੰਨ ਲਓ 45 ਦਾ 55 ਸਾਲ ਦਾ ਹੋਣਗੇ ਤੇ 3 ਸਾਲ ਪ੍ਰੋਵੀਜ਼ਨ ਪੀਰੀਅਡ ਹੋਊਗਾ। ਇਹ ਕੀ ਬੱਚੇ ਪੜ੍ਹਾਉਣਗੇ, ਕੀ ਲਿਖਾਉਣਗੇ, ਕੀ ਖਾਣਗੇ, ਤੁਸੀਂ ਦੱਸੋ।
ਸੁਨੀਲ ਜੀ, ਕੱਲ੍ਹ ਵੀ ਪ੍ਰਦਰਸ਼ਨ ਕੀਤਾ ਗਿਆ, ਇੱਕ ਤੁਹਾਡੇ ਮੁਲਾਜ਼ਮ ਵੱਲੋਂ ਆਤਮਦਾਹ ਦੀ ਕੋਸ਼ਿਸ਼ ਕੀਤੀ ਗਈ, ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਲੱਗਦਾ ਹੱਲ ਕਿੱਥੋਂ ਨਿਕਲੇਗਾ, ਠੱਲ ਕਿੱਥੋਂ ਪਾਈ ਜਾਏਗੀ ਹੁਣ ਇਸ ਚੀਜ਼ ਨੂੰ?
ਸਭ ਤੋਂ ਜਿਹੜਾ ਹੱਲ ਹੈ, ਸਰਕਾਰ ਸਾਡੇ ਨਾਲ ਟੇਬਲ ਟਾਕ ਕਰੇ। ਸਭ ਤੋਂ ਵੱਡਾ ਜਿਹੜਾ ਰੋਲ ਹੈ, ਮੇਅਰ ਸਾਹਿਬ ਕੋਲ ਵੀ ਨਹੀਂ ਹੈਗਾ। ਜੇਕਰ ਮੈਂ ਕਹਾਂ ਵੀ ਮੇਅਰ ਸਾਹਿਬ ਕੋਲ ਹੈ, ਕਮਿਸ਼ਨਰ ਸਾਹਿਬ ਕੋਲ ਵੀ ਨਹੀਂ ਹੈ। ਸਾਡੇ ਨਾਲ ਜਿਹੜੀ ਤਿੰਨ ਮੈਂਬਰੀ ਕਮੇਟੀ ਜਿਹੜੀ ਸਾਡੇ ਪੰਜਾਬ ਦੀ ਬਣੀ ਹੈ, ਅਮਨ ਅਰੋੜਾ ਜੀ, ਵਿੱਤ ਮੰਤਰੀ ਹਰਪਾਲ ਚੀਮਾ ਜੀ, ਕੁਲਦੀਪ ਧਾਲੀਵਾਲ ਜੀ, ਉਹ ਜਿਹੜੀ ਮੀਟਿੰਗ ਸਾਡੇ ਨਾਲ ਮੀਟਿੰਗ ਕਰੇ ਔਰ ਵਿੱਚ ਉਹਨਾਂ ਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ ਵਿੱਚ ਬੈਠਣ, ਫਿਰ ਅਸੀਂ ਦੱਸਾਂਗੇ ਵੀ ਸਾਡੀ ਕੀ, ਅਗਰ ਉੱਥੇ ਸਾਡੀ ਮੰਗਾਂ ਨਾ ਮੰਨੀ ਗਿਆ ਤਾਂ ਫਿਰ ਹੁਣ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੂਨ, ਸੌਰੀ, ਜਨਵਰੀ 2026 ਦੇ ਵਿੱਚ ਸਾਡਾ ਪੂਰੇ ਪੰਜਾਬ 'ਚ ਸਾਡੇ ਨਗਰ ਕੌਂਸਲ, ਨਗਰ ਪੰਚਾਇਤਾਂ, ਨਗਰ ਨਿਗਮਾਂ ਬੰਦ ਹੋਣਗੀਆਂ।